ਲੁਧਿਆਣਾ ਦੇ ਮੁੱਲਾਪੁਰ ਦੇ ਹਸਪਤਾਲ 'ਚ ਇਲਾਜ ਕਰਵਾ ਰਹੀ ਇਸ ਗੁਰਪਿੰਦਰ ਕੌਰ ਨੂੰ ਅਜੇ ਤੱਕ ਪਤਾ ਨਹੀਂ ਲੱਗਾ ਕਿ ਉਸ ਨਾਲ ਹੋਇਆ ਕੀ ਹੈ। ਅਸਲ 'ਚ ਬੀਤੇ ਦਿਨੀ ਗੁਰਪਿੰਦਰ ਕੌਰ, ਜੋ ਕਿ ਪੇਸ਼ੇ ਵਜੋਂ ਇੱਕ ਨਰਸ ਹੈ, ਆਪਣੇ ਦੋਸਤ ਨੂੰ ਮਿਲਣ ਮੁੱਲਾਪੁਰ ਦੇ ਬਾਜ਼ਾਰ ਵਿੱਚ ਆਈ ਸੀ। ਦੋਵੇਂ ਇੱਕ ਦੁਕਾਨ ਤੇ ਬੈਠੇ ਤੇ ਗੱਲਬਾਤ ਕਰਨ ਲੱਗੇ। ਇਸੇ ਦੌਰਾਨ ਇਹ ਗੱਲਬਾਤ ਤੂੰ ਤੂੰ ਮੈਂ ਮੈਂ ਤੋਂ ਵੱਧਦੀ ਹੋਈ ਤਕਰਾਰ ਤੱਕ ਪਹੁੰਚ ਗਈ ਤੇ ਉਸ ਦੇ ਦੋਸਤ ਨੂੰ ਇੰਨਾ ਗੁੱਸਾ ਆ ਗਿਆ ਕਿ ਉਸਨੇ ਗੁਰਪਿੰਦਰ ਵੱਲ ਨੂੰ ਆਪਣੀ ਪਿਸਤੌਲ ਦਾ ਮੂੰਹ ਕਰ ਦਿੱਤਾ। ਇਸ ਤੋਂ ਪਹਿਲਾਂ ਕਿ ਗੁਰਪਿੰਦਰ ਕੁਝ ਕਰਦੀ, ਉਸ ਦੇ ਦੋਸਤ ਨੇ ਉਸ ਤੇ ਗੋਲੀ ਚਲਾ ਦਿੱਤੀ, ਪਰ ਚੰਗੀ ਕਿਸਮਤ ਉਹ ਫਾਇਰ ਹੀ ਮਿਸ ਹੋ ਗਿਆ ਤੇ ਗੁਰਪਿੰਦਰ ਕੌਰ ਮੌਕੇ ਤੋਂ ਭੱਜ ਗਈ। ਪਰ ਉਸ ਦੇ ਦੋਸਤ ਦੇ ਸਿਰ ਤੇ ਮੌਤ ਸਵਾਰ ਸੀ। ਉਸ ਦਾ ਪਿੱਛਾ ਕਰਦਾ ਕਰਦਾ ਬਾਜ਼ਾਰ 'ਚ ਆ ਗਿਆ ਤੇ ਇੱਕ ਫਾਇਰ ਹੋਰ ਕਰ ਦਿੱਤਾ, ਜੋ ਗੁਰਪਿੰਦਰ ਦੀ ਗਰਦਨ ਨਾਲ ਖਹਿੰਦਾ ਹੋਇਆ ਲੰਘ ਗਿਆ।
ਹੁਣ ਤਾਂ ਨਹੀਂ ਪੈਂਦਾ।
ਹੋਇਆ ਕੀ ਸੀਗਾ?
ਹਾਂਜੀ।
ਕੀ ਗੱਲ ਕੀ ਹੋਈ ਸੀ?
ਸਰ, ਮੈਨੂੰ ਕੁਛ ਵੀ ਨਹੀਂ ਪਤਾ ਕੀ ਹੋਇਆ, ਕੀ ਨਹੀਂ ਹੋ ਰਿਹਾ, ਕੁਛ ਵੀ ਨਹੀਂ ਪਤਾ। ਅਸੀਂ ਸ਼- ਕੱਪੜੇ ਲੈਣ ਜਾ ਰਹੇ ਸੀਗੇ ਅਤੇ ਉੱਥੇ ਸ਼ੋਪ ਦੇ ਜਦੋਂ ਉੱਥੇ ਫਾਇਰਿੰਗ ਹੋਣ ਲੱਗੀ ਤਾਂ ਸ਼ੋਪ ਦੇ ਅੰਦਰ ਵੜ ਗਏ। ਮੈਨੂੰ ਖੜਕਾ ਸੁਣ ਕੇ ਘਬਰਾਹਟ ਹੋਣ ਲੱਗ ਗਈ ਤਾਂ ਮੈਂ ਨੀਚੇ ਬੈਠ ਗਈ। ਮੈਨੂੰ ਕੁਛ ਵੀ ਨਹੀਂ ਪਤਾ ਹੈਗਾ।
ਉਧਰ ਪੂਰੇ ਮਾਮਲੇ ਦੀ ਪੁਲਿਸ ਨੇ ਵੀ ਤਸਦੀਕ ਕੀਤੀ ਹੈ।
ਲੜਕੀ ਜ਼ਖਮੀ ਹੋ ਗਈ ਹੈ ਉਸ ਕੇਸ ਦੇ ਵਿੱਚ, ਪਤਾ ਲੱਗਿਆ ਕੀ ਕਾਰਨ ਸੀ, ਲੜਕਾ ਕਾਬੂ ਕੀਤਾ ਗਿਆ ਕਿ ਨਹੀਂ?
ਹਾਂਜੀ, ਇਹਦੇ ਜਿਹੜਾ ਹੈਗਾ ਮੁੱਲਾਪੁਰ ਦਾਖਾ ਦੇ ਏਰੀਏ 'ਚ ਇੰਸੀਡੈਂਟ ਹੋਇਆ ਹੈਗਾ। ਜਿਹੜੀ ਅ, ਲੜਕੀ ਹੈ, ਇਹ ਪੰਡੋਰੀ ਨਰਸ ਸੀਗੀ ਤੇ ਇਹਦਾ ਜਿਹੜਾ ਇਹ ਲ- ਅ, ਪਰਮਵੀਰ ਸਿੰਘ ਹੈਗਾ, ਇਹ ਅੱਜ ਉੱਥੇ ਇਹ ਆਪਸ 'ਚ ਮਿਲੇ ਸੀਗੇ ਤੇ ਉੱਥੇ ਬੈਠੇ ਬੈਠੇ ਹੀ ਇਹਨਾਂ ਦਾ ਕੋਈ ਤਕਰਾਰ ਹੋਇਆ ਤੇ ਇਹਦੇ ਕੋਲੇ ਵੈਪਨ ਸੀਗਾ ਤੇ ਇਹ ਅ, ਜਦੋਂ ਲੜਕੀ ਨਾਲ ਤਕਰਾਰ ਹੋਇਆ ਤਾਂ ਲੜਕੀ ਉੱਠ ਕੇ ਬਾਹਰ ਆਈ ਤੇ ਲੜਕੀ ਦੇ ਸ਼ਾਪ 'ਚ ਸੀਗੇ ਇਹ ਤੇ ਬਾਹਰ ਉਹਨੇ ਲੜਕੀ ਨੂੰ ਫਾਇਰ ਕੀਤਾ, ਉਹ ਫਾਇਰ ਮਿਸ ਹੋ ਗਿਆ। ਉਸ ਤੋਂ ਬਾਅਦ ਲੜਕੀ ਭੱਜੀ, ਭੱਜ ਕੇ ਸ਼ਾਪ 'ਚ ਐਂਟਰ ਕੀਤਾ, ਇਹ ਵੀ ਪਿੱਛੇ ਹੀ ਗਿਆ। ਜਿਵੇਂ ਸ਼ਾਰਟ ਸ਼ਾਪ 'ਚ ਐਂਟਰ ਕਰਨ ਲੱਗੇ ਨੇ ਦੁਬਾਰਾ ਫਾਇਰ ਕੀਤਾ, ਜਿਹੜਾ ਕਿ ਲੜਕੀ ਦੇ ਲੱਗਿਆ ਹੈਗਾ, ਦੱਸ ਰਿਹਾ ਨੈਕ ਤੇ ਲੱਗਿਆ ਤੇ ਉਹ ਲੜਕੀ ਹਸਪੀਟਲਾਈਜ਼ ਹੈ। ਤੇ ਸਾਡੇ ਉੱਥੇ ਫੋਰਸ ਖੜੀ ਸੀਗੀ, ਟ੍ਰੈਫਿਕ ਦੇ ਵੀ ਖੜੇ ਸੀ, ਉਹਨਾਂ ਨੇ ਬਹੁਤ ਅ, ਹਿੰਮਤ ਦਿਖਾ ਕੇ ਇਹਦਾ ਪਿੱਛਾ ਕੀਤਾ ਤੇ ਅ, ਬਾਜ਼ਾਰ ਦੇ ਵਿੱਚ ਦੀ ਵਿੱਚ ਦੀ ਹੋ ਕੇ ਉਹ ਪਿੱਛੇ ਲੱਗੇ ਰਹੇ। ਲੱਗੇ ਰਹਿੰਦੇ ਹੋਏ ਵਾਸ਼ ਬਾਥਰੂਮ ਚਲਾ ਗਿਆ। ਇਨ ਬਿਟਵੀਨ ਹੀ ਸਾਡੇ ਬਾਜ਼ਾਰ ਦੇ ਨੇੜੇ ਹੋ ਕੇ ਡੀਐਸਪੀ ਦਾਖਾ ਐਂਡ ਟੀਮ ਸਾਰੀ ਪਹੁੰਚ ਗਈ ਤੇ ਉਹ ਜਿਹੜਾ ਬਾਥਰੂਮ 'ਚ ਵ- ਵੜ ਗਿਆ ਸੀ, ਉਹਦੇ ਕੋਲੇ ਵੈਪਨ ਸੀ, ਪਰ ਬੜੇ ਤਰੀਕੇ ਨਾਲ ਪ੍ਰੋਫੈਸ਼ਨਲੀ ਸਾਡੀ ਪੁਲਿਸ ਨੇ ਹੈਂਡਲ ਕਰਕੇ ਦਰਵਾਜ਼ਾ ਤੋੜ ਕੇ ਉਹਨੂੰ ਬਾਹਰ ਕੱਢ ਕੇ ਅ, ਫੜ ਲਿਆ।
ਜੀ।
ਸੋ ਹੁਣ ਜਿਹੜਾ ਹੈਗਾ ਅੱਗੇ ਹਲੇ ਤਫਤੀਸ਼ ਜਾਰੀ ਹੈ, ਕਿਉਂਕਿ ਲੜਕੀ ਜਦੋਂ ਸਟੇਟਮੈਂਟ ਦਿਓ ਸਾਰੇ ਫੈਕਟਸ ਕਲੀਅਰ ਹੋਣਗੇ ਤੇ ਲੜਕੇ ਦੇ ਵੀ ਹੱਥ ਤੇ ਸ਼ੀਸ਼ਾ ਲੱਗਿਆ ਹੋਇਆ, ਉਹਨੂੰ ਭੇਜਿਆ ਤੇ ਜੋ ਵੀ ਅੱਗੇ ਹਾਲਾਤ ਹੋਣਗੇ ਤੁਹਾਨੂੰ ਦੱਸਿਆ ਜਾਊਗਾ।
ਸਰ, ਪਤਾ ਨਹੀਂ ਲੱਗਾ ਉਹਨੇ ਕਿਉਂ ਮਾਰੀ ਗੋਲੀ ਜਾਂ ਕਿਸ ਤਰ੍ਹਾਂ?
ਇਹ ਉਹਨਾਂ ਦਾ ਬਸ ਇਹੀ ਇੰਨਾ ਹੀ ਹਲੇ ਪਤਾ ਲੱਗਿਆ ਕਿ ਆਪਸ 'ਚ ਤਕਰਾਰ ਹੋਇਆ ਡਿਊ ਟੂ there Differences.
Affair.
ਹਾਂਜੀ।
ਓਕੇ। ਤੇ ਸਰ, ਜਿਹੜਾ ਉਹਦੇ ਕੋਲ ਵੈਪਨ ਸੀ ਉਹ ਲਾਇਸੈਂਸੀ ਸੀ ਜਾਂ ਕਿਸ ਤਰ੍ਹਾਂ?
ਸੋ ਇਹ ਇਹਦੇ ਬਾਰੇ ਹਲੇ ਕਲੀਅਰ ਨਹੀਂ ਹੈਗਾ। ਅਸੀਂ ਜਿਹੜਾ ਅੱਗੇ ਦਰਿਆਫਤ ਕਰਾਂਗੇ ਅ, ਤਾਂ ਕਲੀਅਰ ਸਾਰਾ ਕਰਾਂਗੇ ਕਿ ਇਹ ਵੈਪਨ ਕਿੱਥੋਂ ਆਇਆ, ਕਿਹਦਾ ਸੀਗਾ, ਇਹ this is ਲਾਇਸੈਂਸੀ ਔਰ ਨਹੀਂ, ਇਹ ਜਲਦੀ ਕਲੀਅਰ ਕਰ ਲਾਂਗੇ।
ਠੀਕ ਹੈ।
ਫਿਲਹਾਲ ਗੁਰਪਿੰਦਰ ਨੂੰ ਗੋਲੀ ਮਾਰ ਕੇ ਉਸ ਦਾ ਦੋਸਤ ਪੁਲਿਸ ਤੋਂ ਬਚਣ ਲਈ ਇੱਕ ਬਾਥਰੂਮ ਵਿੱਚ ਵੜ ਗਿਆ ਸੀ, ਜਿਸ ਨੂੰ ਪੁਲਿਸ ਨੇ ਕਰੜੀ ਮੁਸ਼ੱਕਤ ਤੋਂ ਬਾਅਦ ਕਾਬੂ ਕੀਤਾ ਸੀ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।